ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਬਿਜਲਵਾਨ। ਪਰਸੋਂ ਰਾਖੀ ਦਾ ਤਿਉਹਾਰ ਹੈ ਤੇ ਰਾਖੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਦੇ ਵਿਚਕਾਰ ਵੱਖ-ਵੱਖ ਤਰ੍ਹਾਂ ਦੀਆਂ ਮਿਠਾਈਆਂ ਤਾਂ ਆ ਹੀ ਰਹੀਆਂ ਨੇ, ਲੇਕਿਨ ਨਵੇਂ ਡਿਜ਼ਾਈਨ ਦੀਆਂ ਰਾਖੀਆਂ ਵੀ ਹਰ ਸਾਲ ਵੱਧਦੀ ਜਾ ਰਹੀਆਂ ਨੇ। ਸਾਡੇ ਨਾਲ ਚਰਨਜੀਤ ਇੱਥੇ ਮੌਜੂਦ ਨੇ। ਸਰ, ਜਦ ਆਪਾਂ ਮਾਰਕੀਟ ਦੀ ਗੱਲ ਕਰਦੇ ਹਾਂ, ਹਰ ਸਾਲ ਆਪਾਂ ਕਹੀਏ ਕਿ ਡਿਜ਼ਾਈਨ ਚੇਂਜ ਹੁੰਦੇ ਜਾ ਰਹੇ ਆ। ਪਹਿਲੇ ਭਈਆ ਭਾਬੀ ਰਾਖੀ ਨਹੀਂ ਆਉਂਦੀ ਸੀ, ਹੁਣ ਬਹੁਤ ਜ਼ਿਆਦਾ ਡਿਮਾਂਡ ਜੇ ਇਸ ਦੀ ਆ ਰਹੀ ਹੈ। ਤਾਂ ਜਦ ਆਪਾਂ ਬੱਚਿਆਂ ਦੀ ਗੱਲ ਕਰਦੇ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਦੀ ਰਾਖੀ ਨੂੰ ਤਿਆਰ ਕਰਨ ਲਈ ਸਭ ਤੋਂ ਪਹਿਲਾਂ ਚੋਇਸ ਕਿਵੇਂ ਕਰਦੇ ਨੇ?
ਜਿਸ ਤਰ੍ਹਾਂ ਜੀ ਹੁਣ ਵੈਸੇ ਤਾਂ ਅਸੀਂ ਹਰ ਸਾਲ ਹੀ ਬਹੁਤ ਅੱਛਾ ਕਰਦੇ ਹਾਂ, ਪਰ ਇਸ ਵਾਰ ਅਸੀਂ ਬਹੁਤ ਐਕਸਟਰਾ ਇਸ 'ਤੇ ਕੰਮ ਕੀਤਾ। ਇੱਕ ਤਾਂ ਰਾਖੀ ਦਾ ਪਵਿੱਤਰ ਤਿਉਹਾਰ ਆ, ਬਹਿਨ ਭਾਈ ਕਾ ਬਹੁਤ ਬੜਾ, ਸਟਾਰਟਿੰਗ ਵੀ ਸਾਡੀ ਫੈਸਟੀਵਲ ਸੀਜ਼ਨ ਦੀ ਇਸੀ ਰਾਖੀ ਦੇ ਤਿਉਹਾਰ ਤੋਂ ਹੁੰਦੀ ਹੈ। ਇਸ ਵਾਰ ਅਸੀਂ ਥੋੜ੍ਹਾ ਹੋਰ ਤਰ੍ਹਾਂ ਸੋਚਿਆ ਇਸ ਨੂੰ। ਜਿਹੜੀ ਅਸੀਂ ਰਾਖੀ ਬਣਵਾਈ ਹੈ, ਸਾਰੀ ਹੈਂਡਮੇਡ ਬਣਵਾਈ ਹੈ ਔਰ ਇਸ 'ਚ ਅਸੀਂ ਕੁਛ ਜਿਸ ਤਰ੍ਹਾਂ ਕੁਛ ਵਿਡੋ ਲੇਡੀਜ਼ ਹੈ ਜਾਂ ਕੁਛ ਜਿਨ੍ਹਾਂ ਨੂੰ ਫਾਈਨੈਂਸ਼ਲੀ ਸਪੋਰਟ ਦੀ ਜ਼ਰੂਰਤ ਆ, ਹੈਂਡਮੇਡ ਰਾਖੀ ਅਸੀਂ ਉਹਨਾਂ ਤੋਂ ਤਿਆਰ ਕਰਵਾਈ ਹੈ। ਇਹਦੇ 'ਚ ਕੋਈ 15-18 ਲੇਡੀਜ਼ ਨੂੰ ਰੁਜ਼ਗਾਰ ਵੀ ਮਿਲਿਆ। ਟੋਟਲ ਅਸੀਂ 25-26 ਹਜ਼ਾਰ ਪੀਸ ਤਿਆਰ ਕਰਵਾਇਆ। ਸਾਰੇ ਸਾਡੇ 18 ਆਊਟਲੈਟ ਹੈਗੇ ਆ ਅਤੇ ਇਹਦੇ ਕਰਕੇ ਅਸੀਂ ਉਹ ਵੀ ਆਪਣੇ ਧਿਆਨ 'ਚ ਰੱਖ ਕੇ ਵੀ ਇੱਕ ਨਾਲ ਨਾਲ ਇਹ ਕੰਮ ਵੀ ਥੋੜ੍ਹਾ ਜਿਹਾ ਇਹਨਾਂ ਪਰਿਵਾਰਾਂ ਦੀ ਹੈਲਪ ਹੋਵੇ ਜਿਨ੍ਹਾਂ ਨੂੰ ਥੋੜ੍ਹੀ ਜਿਹੀ ਫਾਈਨੈਂਸ ਦੀ।
ਸ਼ਰਨਜੀਤ ਜੀ, ਇਸ ਦੇ ਨਾਲ ਡਿਜ਼ਾਈਨ ਦੇ ਵਿਚਕਾਰ ਬਹੁਤ ਹੁੰਦਾ, ਕਿਉਂਕਿ ਮੈਂ ਕਿਹਾ ਨਾ ਬੱਚਿਆਂ ਤੋਂ ਲੈ ਕੇ ਵੱਡੇ ਤੱਕ ਦੀ ਹਰ ਚੀਜ਼ ਨੂੰ ਧਿਆਨ ਦੇ ਵਿਚਕਾਰ ਰੱਖਣਾ, ਤੇ ਜਦ ਬੱਚਿਆਂ ਦੇ ਵਿਚਕਾਰ ਕਾਰਟੂਨਸ ਨੂੰ ਲੈ ਕੇ ਤੇ ਵੱਖ-ਵੱਖ
ਬੱਚਿਆਂ ਦੀ ਜਿਹੜੀ ਹੈ ਨਾ ਜੀ, ਉਹ ਡਿਫਰੈਂਟ ਤਰ੍ਹਾਂ ਦੀ ਹੈਗੀ ਆ ਅਤੇ ਏਜ ਦੇ ਅਕੋਰਡਿੰਗ ਹੀ ਹੈ। ਜਿਸ ਤਰ੍ਹਾਂ ਹੁਣ ਜਿਹੜੀ ਬੜੇ ਏਜ 'ਚ ਹੈ, ਉਹ ਥੋੜ੍ਹਾ ਹੈਵੀ ਗਿਫਟ ਵੀ ਹੈਵੀ ਦੇਣਾ ਹੁੰਦਾ, ਬੱਚਿਆਂ ਦਾ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ, ਉਹ ਬਸ ਹਰ ਚੀਜ਼ ਨੂੰ ਧਿਆਨ 'ਚ ਰੱਖ ਕੇ ਬਣਾਈ।
ਅੱਛਾ ਸਰ, ਇਹ ਵੀ ਹੁੰਦਾ ਹੁਣ ਮਿਠਾਈਆਂ ਦੇ ਦੌਰ ਦੇ ਵਿਚਕਾਰ ਮਿਲਟ ਜ਼ਰੂਰ ਵਿੱਚ ਆ ਗਿਆ, ਕਿਤੇ ਨਾ ਕਿਤੇ ਰਹਿੰਦਾ ਕਿ ਹੁਣ ਜੇ ਅਸੀਂ ਤਿਆਰ ਮਿਠਾਈਆਂ ਤਿਆਰ ਕੀਤੀ ਜਾਵੇ, ਉਹ ਜ਼ਿਆਦਾਤਰ ਆਧੁਨਿਕ ਨਾ ਹੋਵੇ, ਆਪਾਂ ਆਪਣੇ ਕਲਚਰ ਦੇ ਨਾਲ ਜੁੜੇ ਰਹੀਏ, ਉਸ ਨੂੰ ਲੈ ਕੇ ਬੜੀ ਸਾਰੀ ਚੀਜ਼ਾਂ।
ਹਾਂਜੀ। ਹੁਣ ਮੈਂ ਮਠਾਈ ਮਠਾਈ ਹੈ, ਮਠਾਈ ਬਿਨਾਂ ਕੋਈ ਵੀ ਤਿਉਹਾਰ ਨਹੀਂ ਹੁੰਦਾ। ਜਿਸ ਤਰ੍ਹਾਂ ਕਿ ਹੁਣ ਤੁਸੀਂ ਰਕਸ਼ਾ ਬੰਧਨ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਜਦ ਬਹਿਨ ਆਪਣੇ ਭਾਈ ਕੋ ਰਾਖੀ ਬੰਨ੍ਹਦੀ ਹੈ ਤਾਂ ਫਿਰ ਉਹ ਮਿੱਠਾ ਮੂੰਹ ਕਰਾਉਂਦੀ ਹੈ। ਉਸ 'ਚ ਜਿਸ ਤਰ੍ਹਾਂ ਅਸੀਂ ਹੁਣ ਇੱਕ ਚੰਦਨ ਲੱਡੂ ਬਣਾਇਆ, ਮਤਲਬ ਅਸੀਂ ਜਿਹੜੀਆਂ ਮਿਠਾਈਆਂ ਨੂੰ ਵੀ ਬਹੁਤ ਜ਼ਿਆਦਾ ਅਲੱਗ ਚੇਂਜ ਸ਼ੇਪ ਦਿੱਤੀ ਹੈ ਇਸ ਸੀਜ਼ਨ ਵਾਸਤੇ। ਜਿਸ ਤਰ੍ਹਾਂ ਅਸੀਂ ਕੁਛ ਨੈਚੁਰਲ ਹੈਲਦੀ ਮਿਠਾਈਆਂ ਬਣਾਈਆਂ ਜਿਨ੍ਹਾਂ 'ਚ ਸ਼ੂਗਰ ਕੰਟੈਂਟ ਬਿਲਕੁਲ ਨਹੀਂ ਹੈਗੇ, ਨੋਰਮਲ ਸ਼ੂਗਰ ਜੋ ਜਿਹੜੀ ਨੈਚੁਰਲ ਸ਼ੂਗਰ ਹੁੰਦੀ ਆ ਉਹੀ ਹੈਗੀ ਆ, ਜਾਂ ਅਸੀਂ ਵਾਈਟ ਸ਼ੂਗਰ ਕੱਟ ਕਰਕੇ ਬਰਾਊਨ ਸ਼ੂਗਰ ਵਾਲੀ ਸਾਈਡ ਜਾ ਰਹੇ ਹਾਂ। ਕੁਛ ਅਸੀਂ ਗੁੜ ਦੀਆਂ ਮਿਠਾਈਆਂ ਵੀ ਤਿਆਰ ਕੀਤੀਆਂ ਹੈਗੀਆਂ। ਮਤਲਬ ਹਰ ਚੀਜ਼ ਨੂੰ ਬਹੁਤ ਜ਼ਿਆਦਾ ਧਿਆਨ ਨਾਲ ਹਰ ਬੰਦੇ ਦੀ ਚੁਆਇਸ ਦੇ ਅਕੋਰਡਿੰਗ ਅਸੀਂ ਕਾਫੀ ਕੰਮ ਕਰਦੇ।
ਤਾਂ ਹਰ ਬੰਦੇ ਦੀ ਚੋਇਸ ਨੂੰ ਧਿਆਨ ਦੇ ਰੱਖਦੇ ਹੋਏ ਜੇ ਮਾਰਕੀਟ ਦੇ ਵਿਚਕਾਰ ਜੇ ਵੱਖ-ਵੱਖ ਤਰ੍ਹਾਂ ਦੀਆਂ ਰਾਖੀਆਂ ਤਾਂ ਆ ਹੀ ਰਹੀਆਂ ਨੇ, ਲੇਕਿਨ ਇਸ ਵਾਰ ਮਿਠਾਈਆਂ ਵੀ ਬਹੁਤ ਗੁਣਕਾਰੀਆਂ ਨੇ। ਸਭ ਤੋਂ ਵੱਡੀ ਗੱਲ ਹੈ, ਸਰ ਕਹਿ ਰਹੇ ਨੇ ਕਿ ਅਸੀਂ ਇਸ ਵਾਰ ਜੋ ਮਿਠਾਈਆਂ ਤਿਆਰ ਕੀਤੀਆਂ, ਅਸੀਂ ਗੁੜ ਦੀ ਮਿਠਾਈਆਂ ਦੇ ਨਾਲ ਨਾਲ ਮਿਲਟ ਵਾਲੀ ਮਿਠਾਈਆਂ ਵੀ ਸਾਹਮਣੇ ਲੈ ਕੇ ਆ ਰਹੇ ਹਾਂ। ਤੇ ਸਭ ਤੋਂ ਵੱਡੀ ਗੱਲ ਹੈ, ਹਰ ਕੋਈ ਆਪਣੇ ਸਵਾਸਥ ਨੂੰ ਲੈ ਕੇ, ਸਿਹਤ ਨੂੰ ਲੈ ਕੇ ਚਿੰਤਾ ਵਿੱਚ ਰਹਿੰਦਾ ਕਿ ਹੁਣ ਇਸ ਵਾਰ ਅਸੀਂ ਇਤਨੀ ਨਹੀਂ ਖਾਣੀ, ਤੇ ਸ਼ੂਗਰ ਫ੍ਰੀ ਮਿਠਾਈਆਂ ਵੀ ਬਾਜ਼ਾਰ ਦੇ ਵਿਚਕਾਰ ਉਪਲਬਧ ਨੇ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਜਲਵਾਨ, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।